ਇਹ ਸੋਲਾਂ ਚ ਚਾਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸ਼ਾਮ ਨੂੰ ਵੀ ਲੁਧਿਆਣੇ ਤੋਂ ਕੋਈ ਬੰਦਾ ਜਿਹੜਾ ਵਿਦਆਊਟ ਬਿੱਲ ਜਾਂ ਵਿਦਆਊਟ ਪ੍ਰੋਪਰ ਡਾਕੂਮੈਂਟਸ ਤੋਂ ਅ, ਸ਼ਾਹਕੋਟ ਸ- ਅਮ ਸੋਨਾ ਵੇਚਣ ਦੇ, ਸੋਨੇ ਦੇ ਗਹਿਣੇ ਵੇਚਣ ਲਈ ਆ ਰਿਹਾ। ਅਸੀਂ ਉਹਦੇ ਲਈ ਫਿਰ ਸੁਖਜੀਤ ਸਿੰਘ ਗਿੱਲ ਆਪ- ਆਪਣੇ ਈਟੀਓ ਹੈਗੇ, ਇਹਨਾਂ ਨੂੰ ਅਸੀਂ ਭੇਜਿਆ ਉੱਥੇ। ਇਹਨਾਂ ਨੇ ਇੱਕ ਕਾਰ ਨੂੰ ਡਿਟੇਨ ਕੀਤਾ ਜਿਹਦੇ ਵਿੱਚ ਦੋ ਬੰਦੇ ਸਵਾਰ ਸੀਗੇ। ਇੱਕ ਬੰਦੇ ਦੇ ਕੋਲੋਂ ਬੈਗ ਮਿਲਿਆ, ਉਸ ਬੈਗ ਦੇ ਵਿੱਚ ਸਾਢੇ ਪੰਜ ਕਿੱਲੋ ਸੋਨੇ ਦੇ ਗਹਿਣੇ ਸੀਗੇ ਤੇ ਨਾਲ ਹੀ ਉਹਦੀ ਕੀਮਤ ਤਿੰਨ ਕਰੋੜ ਬਿਆਸੀ ਲੱਖ ਸੀਗੀ। ਤੇ ਉਹ ਉਹਨਾਂ ਨੇ ਪਰ ਉਹਦੇ ਕੋਲ ਕੋਈ ਵੀ ਐਸੇ ਡਾਕੂਮੈਂਟਸ ਨਹੀਂ ਸੀਗੇ, ਜੀ ਪ੍ਰੋਪਰ ਡਾਕੂਮੈਂਟਸ ਨਾ ਹੋਣ ਕਾਰਨ, ਉਹਦੀ ਜੀਐਸਟੀ ਐਕਟ ਦੀ ਵਾਇਲੇਸ਼ਨ ਕਾਰਨ ਅਸੀਂ ਉਸ ਨੂੰ ਡਿਟੇਨ ਕੀਤਾ ਤੇ ਉਸ ਨੂੰ ਸੀਪੂ ਜਲੰਧਰ ਦੇ ਦਫ਼ਤਰ ਲੈ ਕੇ ਆਏ ਸੀ।
ਕਿਵੇਂ ਪਤਾ ਲੱਗਿਆ ਕਿ ਉਹ ਵਿਅਕਤੀ ਗੋਲਡ ਲੈ ਕੇ ਆ ਰਿਹਾ ਸੀ?
ਇਹ ਇੱਕ ਇਨਫਾਰਮਰ ਸੀਗਾ ਜੀ ਸਾਡਾ, ਉਸਨੇ ਸਾਨੂੰ ਇਨਫੋਰਮ ਕੀਤਾ ਸੀਗਾ ਕਿ ਇਹ ਵਿਦਆਊਟ ਡਾਕੂਮੈਂਟ ਦੀ ਟੈਕਸ ਚੋਰੀ ਕਰਦਾ ਬੰਦਾ ਤੇ ਇਨਫੋਰ ਪ੍ਰੋਪਰ ਡਾਕੂਮੈਂਟਸ ਤੋਂ ਬਗੈਰ ਸੇਲ ਕਰਨ ਦੇ ਲਈ ਦੁਕਾਨਾਂ ਤੇ ਜਾਂਦਾ ਹੈ ਸੋਨਾ।
ਤੇ ਅ, ਕਿ- ਅ, ਕਿਉਂਕਿ ਚੁਣਾਵ ਚੁਣਾਵੀ ਦੌਰ ਚੱਲ ਰਿਹਾ ਹੈਗਾ ਆ, ਇਸ ਦੌਰਾਨ ਅ, ਲੱਗ ਰਿਹਾ ਸੀ ਕਿ ਜਿਹੜਾ ਗੋਲਡ ਹੈਗਾ ਆ ਉਹ ਯੂਜ਼ ਹੋ ਸਕਦਾ ਸੀ ਚੋਣਾਂ ਦੇ ਵਿੱਚ?
ਜਦੋਂ ਇਨਫਾਰਮਰ, ਕਿਉਂਕਿ ਚੁਣਾਵਾਂ ਮਾਡਲ ਕੋਡ ਆਫ ਕੰਡਕਟ ਚੱਲ ਰਿਹਾ ਹੈ ਤੇ ਉਸੀ ਨੂੰ ਉਸੀ ਦੇ ਤਹਿਤ ਹੀ ਚੈਕਿੰਗ ਅਸੀਂ ਵਧਾਈ ਹੋਈ ਸੀਗੀ ਤੇ ਉਸੀ ਦੇ ਤਹਿਤ ਹੀ ਇੱਕ ਚੈਕਿੰਗ ਦੇ ਦੌਰਾਨ ਸਾਨੂੰ ਗੋਲਡ ਮਿਲਿਆ ਸੀਗਾ। ਉਸ ਟਾਈਮ ਲੱਗਦਾ ਸੀ ਕਿ ਵੀ ਸ਼ਾਇਦ ਇਹ ਚੁਣਾਵ ਦੇ ਵਿੱਚ ਹੋ ਸਕਦਾ, ਪਰ ਕਿਉਂਕਿ ਗਹਿਣੇ ਹੈ, ਦੂਸਰੀ ਤਰਫ ਜਿਹੜਾ ਇਸਦੇ ਓਨਰ ਹੈ, ਜਿਹੜੇ ਜਿਹੜਾ ਮਾਲਕ ਹੈ, ਉਹ ਆ ਚੁੱਕਾ ਹੈ, ਉਹਨਾਂ ਨੇ ਆਪਣਾ ਗੋਲਡ ਤੇ ਨਾਲ ਉਹ ਜਵੈਲਰ ਹੈ ਬੰਦਾ, ਤੇ ਇਸ ਲਈ ਉਸਨੇ ਦੱਸਿਆ ਕਿ ਉਹ ਜਵੈਲ ਸਿਰਫ ਸੇਲ ਕਰਨ ਦੇ ਹੀ ਲੈ ਕੇ ਆਇਆ ਸੀਗਾ ਤੇ ਇੱਕ ਨਾਰਮਲ ਬਿਜ਼ਨਸ ਦੀ ਪ੍ਰੋਸੈਸ ਹੀ ਲੱਗਦੀ ਹੈ ਜਿਹਦੇ ਵਿੱਚ ਚੁਣਾਵ ਦੇ ਵਿੱਚ ਯੂਜ਼ ਹੋਣ ਵਾਲੀ ਗੱਲ ਨਹੀਂ ਲੱਗ ਰਹੀ।
ਕਿੰਨੇ ਦਾ ਗੋਲਡ ਸੀਗਾ ਇਹ?
ਗੋਲਡ ਤਿੰਨ ਕਰੋੜ ਬਿਆਸੀ ਲੱਖ ਦਾ ਗੋਲਡ ਹੈ, ਸਾਢੇ ਪੰਜ ਸਾਢੇ ਪੰਜ ਕਿਲੋ ਦਾ।
ਤੇ ਕੋਈ ਜੁਰਮਾਨਾ ਵਗੈਰਾ ਵੀ ਲਗਾਇਆ ਜਾਏ?
ਜਿਹੜੇ
ਹਾਂਜੀ, ਜੁਰਮਾਨਾ ਲੱਗੇਗਾ ਜੀ, ਸਾਡੀ ਪ੍ਰੋਸੀਡਿੰਗ ਚੱਲ ਰਹੀ ਹੈ। ਅਸੀਂ ਉਸ ਨੂੰ ਨੋਟਿਸ ਇਸ਼ੂ ਕਰ ਦਿੱਤਾ ਤੇ ਉਸ ਨੂੰ ਚੌਵੀ ਤਰੀਕ ਦਾ ਟਾਈਮ ਦਿੱਤਾ ਆਪਣਾ ਜੁਰਮਾਨਾ ਭਰਵਾਉਣ ਦੇ ਲਈ।
ਜੋ ਲੋਕ ਜੀਐਸਟੀ ਦੀ ਚੋਰੀ ਇਸ ਤਰ੍ਹਾਂ ਕਰਦੇ ਆ, ਉਹਨਾਂ ਨੂੰ ਕੀ ਹਦਾਇਤ ਦੇਣਾ ਚਾਹੁੰਦੇ ਹੋ ਤੁਸੀਂ?
ਜੀਐਸਟੀ ਦੀ ਚੋਰੀ, ਅਸੀਂ ਅ, ਸਰਕਾਰ ਵੱਲੋਂ ਸਖਤ ਹਦਾਇਤ ਹੈ ਕਿ ਵੀ ਜੀਐਸਟੀ ਦੀ ਚੋਰੀ ਰੋਕਣ ਦੇ ਲਈ ਸਾਡੀਆਂ ਟੀਮਸ ਬਣਾਈਆਂ ਹੋਈਆਂ। ਇਸ ਤੋਂ ਇਲਾਵਾ ਉਹ ਕਿਸੇ ਨੂੰ ਵੀ ਅਸੀਂ ਅਲਾਉ ਨਹੀਂ ਕਰਾਂਗੇ ਵੀ ਇਸ ਤਰੀਕੇ ਦੀ ਜੀਐਸਟੀ ਦੀ ਕੋਈ ਚੋਰੀ ਕਰੇ। ਤੇ ਅ, ਪਰ ਇਸ ਦੇ ਨਾਲ ਹੀ ਜਿਹੜਾ ਇੱਕ ਓਨੈਸਟ ਟੈਕਸ ਪੇਅਰ ਹੈ, ਉਸ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਹਰਾਸਮੈਂਟ ਨਹੀਂ ਹੋਣ ਦੇਵਾਂਗੇ। ਉਹ ਜਿਹੜਾ ਟੈਕਸ ਪ੍ਰੋਪਰ ਭਰ ਰਿਹਾ, ਉਹ ਉਹਦੀ ਪ੍ਰੋਪਰ ਤਰੀਕੇ ਨਾਲ ਉਸਦੀ ਹੈਲਪ ਕੀਤੀ ਜਾਏਗੀ ਤੇ ਕੋਆਪਰੇਟ ਕੀਤਾ ਜਾਏਗਾ, ਪਰ ਜਿਹੜੇ ਟੈਕਸ ਚੋਰ ਹੈ ਉਹਨਾਂ ਦੇ ਤੋਂ ਟੈਕਸ ਚੋਰੀ ਦੀ ਰਿਕਵਰੀ ਕਰਕੇ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਈ।
ਚੋਣ ਕਮਿਸ਼ਨ ਵੱਲੋਂ ਵੀ ਕੋਈ ਹਦਾਇਤਾਂ ਆਈਆਂ ਕਿ ਜਿਹੜਾ ਜਿਸ ਤਰ੍ਹਾਂ ਕਿ ਹੁਣ ਚੋਣ ਜ਼ਾਬਤਾ ਲੱਗਾ ਹੋਇਆ ਹੈ, ਇਸ ਦੇ ਵਿੱਚ ਕਿੰਨਾ ਗੋਲਡ ਲਿਜਾ ਸਕਦੇ ਹਾਂ, ਇਸ ਤਰ੍ਹਾਂ ਦੀਆਂ ਕੋਈ ਹਦਾਇਤਾਂ ਹੈ?
ਇਲੈਕਸ਼ਨ ਕਮਿਸ਼ਨ ਵੱਲੋਂ ਪੰਜਾਹ ਹਜ਼ਾਰ ਰੁਪਏ ਤੋਂ ਉੱਪਰ ਕੈਸ਼ ਤੁਹਾਨੂੰ ਨਹੀਂ ਲੈ ਕੇ ਜਾਇਆ ਜਾ ਸਕਦਾ। ਇਸ ਤੋਂ ਇਲਾਵਾ ਜੇ ਤੁਸੀਂ ਇੱਕ ਕਰੋੜ ਰੁਪਏ ਤੋਂ ਉੱਪਰ ਦੀ ਰਿਕਵਰੀ ਹੁੰਦੀ ਹੈ, ਜਿਵੇਂ ਹੁਣ ਅਸੀਂ ਪ੍ਰੈਸ਼ੀਅਸ ਮੈਟਲ ਜਿਹੜਾ ਪਕੜਿਆ, ਤਾਂ ਅਸੀਂ ਉਹਦੀ ਜਿਹੜੀ ਸਾਰੀ ਇਨਫੋਰਮੇਸ਼ਨ ਹੈ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਉਹਨਾਂ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਹੈ। ਇਸ ਦੇ ਨਾਲ ਹੀ ਕਿਉਂਕਿ ਇਹ ਇਸ ਕੇਸ ਦੇ ਵਿੱਚ ਵੈਲਿਊਏਬਲਸ ਇਨਵੋਲਵ ਹੈ, ਇਸ ਲਈ ਅਸੀਂ ਇਨਕਮ ਟੈਕਸ ਨੂੰ ਵੀ ਇਸ ਦੀ ਇਨਫੋਰਮੇਸ਼ਨ ਦੇ ਦਿੱਤੀ ਹੈ। ਹੁਣ ਉਹ
ਮਤਲਬ ਅਗਰ ਇੱਕ ਕਰੋੜ ਤੋਂ ਅਗਰ ਨੀਚੇ ਦਾ ਹੋਵੇ ਸਮਾਨ ਤੇ ਫਿਰ ਉਸ ਨੂੰ ਲਿਜਾਇਆ ਜਾ ਸਕਦਾ ਹੈ?
ਨਹੀਂ ਨਹੀਂ ਲਿਜਾਇਆ ਨਹੀਂ ਜਾ ਸਕਦਾ, ਪਰ ਉਹਦੀ ਇਨਫੋਰਮ ਉਹਦਾ ਪ੍ਰੋਸੀਜਰ ਸ਼ਾਇਦ ਕੁਝ ਹੋਰ ਹੈ ਕਿ ਕਿਉਂਕਿ ਇਹਦੀ ਅਮਾਉਂਟ ਜ਼ਿਆਦਾ ਸੀ, ਇਸ ਲਈ ਅਸੀਂ ਇਸ ਨੂੰ ਫਿਰ ਇਨਕਮ ਟੈਕਸ ਨੂੰ ਵੀ ਅਸੀਂ ਨਾਲ ਇਨਵੋਲਵ ਕਰਕੇ ਉਹਨਾਂ ਦੀ ਪ੍ਰੋਸੀਡਿੰਗਸ ਔਨ ਕਰਵਾ ਦਿੱਤੀ।